ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪ੍ਰਿੰਟ ਸੂਟਾਂ ਦੀ ਵੀਡੀਓ। ਬਹੁਤ ਸੋਹਣੇ ਪ੍ਰਿੰਟ ਸੂਟ ਆਏ ਨੇ, ਪਰ ਹੁਣ ਇਹਨਾਂ ਦਾ ਸਟਾਕ ਕਲੀਅਰ ਆ ਜੀ। ਬਸ ਇਹੀ ਪੀਸ ਨੇ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਉਂਗੀ, ਹਨਾ। ਜਿਹੜੀਆਂ ਭੈਣਾਂ ਨੇ ਹੁਣ ਨੈਕਸਟ ਦੇ ਵਿੱਚ ਡਿਮਾਂਡ ਨਾ ਕਰਿਓ ਇਹਨਾਂ ਦੀ, ਕਿਉਂਕਿ ਸਟਾਕ ਆਲਮੋਸਟ ਸਾਰਾ ਕਲੀਅਰ ਹੋ ਰਿਹਾ। ਬਸ ਇਹ ਪੀਸ ਜਿਹੜੇ ਸਾਡੇ ਕੋਲ ਹੈਗੇ ਨੇ, ਇਹ ਆਫਲਾਈਨ ਹੁਣ ਲਾਏ ਹੋਏ ਸੀਗੇ, ਪਰ ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਉੱਪਰ ਦੁਬਾਰਾ ਤੋਂ ਇਹ ਲਾਸਟ ਸੈਟਰਡੇ ਨਹੀਂ ਤਾਂ ਅਗਲੇ ਤੋਂ ਕੈਮਰਿਕ ਸਟਾਰਟ ਹੋ ਹੀ ਜਾਣੀ ਆ। ਜੇ ਨਾ ਵੀ ਹੋਈ ਤਾਂ ਕੋਈ ਹੋਰ ਕਨਸੈਪਟ ਸਟਾਰਟ ਹੋਊਗਾ ਹੀ। ਜਾਣੀ ਕਿ ਇਹ ਵਾਲਾ ਹੁਣ ਲਾਸਟ ਸਟਾਕ ਰਹੂਗਾ, ਲਾਸਟ ਵੀਡੀਓ ਰਹੂਗੀ ਇਹ ਵਾਲੇ ਸਟਾਕ ਦੀ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਜਿਨ੍ਹਾਂ ਨੇ ਵੀ ਲੈ ਕੇ ਰੱਖਣੇ ਹੁੰਦੇ ਨੇ, ਹਨਾ, ਤੁਸੀਂ ਲੈ ਕੇ ਰੱਖ ਸਕਦੇ ਹੋ। ਜਿਨ੍ਹਾਂ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਚਾਹੀਦਾ, ਜਾਂ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰ ਲਓ, ਸ਼ਾਪ ਤੋਂ ਆ ਕੇ ਲੈ ਕੇ ਜਾ ਸਕਦੇ ਹੋ ਪ੍ਰਿੰਟ ਇਹ ਵਾਲੇ। ਸੋ ਕਿਉਂਕਿ ਫਿਰ ਇਹਨਾਂ ਤੇ ਕੋਰੀਅਰ ਐਕਸਟਰਾ ਪੈ ਹੀ ਜਾਂਦਾ, ਜਾਂ ਫਿਰ ਤੁਸੀਂ ਚਾਰ ਸੂਟਾਂ ਤੋਂ ਪਲੱਸ ਮੰਗਾ ਲਿਓ, ਚਾਰ ਮੰਗਾ ਲਿਓ, 5, 6, 10, ਜਿੰਨੇ ਮਰਜ਼ੀ ਮੰਗਵਾ ਲਿਓ। ਤੇ ਜਿਨ੍ਹਾਂ ਨੂੰ ਤਾਂ ਇਹਨਾਂ ਦੀ ਰਿਕੁਆਇਰ ਹੈਗੀ ਆ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੇ। ਜਿਹੜੀਆਂ ਭੈਣਾਂ ਪ੍ਰਿੰਟ ਸੂਟਾਂ ਤੋਂ ਪਿਛਲੀ ਵਾਰ ਰਹਿ ਗਈਆਂ ਸੀਗੀਆਂ, ਹਨਾ, ਇਹ ਥੋੜਾ ਜਿਹਾ ਸਟਾਕ ਸਮਝ ਲਓ ਰਿਪੀਟ ਤੇ ਹੀ ਆ ਇਹ। ਸੋ ਜਿਹੜੀਆਂ ਭੈਣਾਂ ਨੂੰ ਵੀ ਹੁਣ ਚਾਹੀਦਾ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਸੂਟ ਮੰਗਾਓਗੇ, ਦੋ ਮੰਗਾਓਗੇ, ਤਿੰਨ ਮੰਗਾਓਗੇ ਤਾਂ ਤੁਹਾਡੇ ਕੋਰੀਅਰ ਚਾਰਜਿਸ ਆਪਣਾ ਹੋਊਗਾ ਜੀ। ਜੇ ਤੁਸੀਂ ਚਾਰ ਸੂਟ ਮੰਗਾਉਂਦੇ ਹੋ, ਚਾਰ ਤੋਂ ਪਲੱਸ ਜਿੰਨੇ ਮਰਜ਼ੀ ਮੰਗਾ ਲਿਓ, ਕੋਰੀਅਰ ਚਾਰਜਿਸ ਸਾਡਾ ਹੋਊਗਾ। ਸੋ ਤੁਹਾਨੂੰ ਕੋਰੀਅਰ ਦੇ ਕੋਈ ਐਕਸਟਰਾ ਪੇ ਨਹੀਂ ਕਰਨੀ ਪਊਗੀ ਤੇ 500 ਦਾ ਸੂਟ 500 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ। ਤੇ ਚਲੋ ਜੀ, ਜਾਂ ਪਹਿਲਾਂ ਪਲੀਜ਼ ਚੈਨਲ ਨੂੰ ਜ਼ਰੂਰ, ਜਿਹੜੇ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਹਨਾ ਮੈਂ ਥੋੜੇ ਜਿਹਾ ਸਕਰੀਨਸ਼ਾਟ ਮੈਂ ਕਰੂੰਗੀ ਸ਼ੋ, ਜਿੰਨੇ ਕੁ ਮੇਰੇ ਤੋਂ ਹੋ ਸਕੇ, ਵੀ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਉਹਨਾਂ ਲਈ ਇਹ ਸਕਰੀਨਸ਼ਾਟ ਨੇ, ਤਾਂ ਕਿ ਤੁਹਾਨੂੰ ਵੀ ਹੌਸਲਾ ਅਫਜ਼ਾਈ ਹੋ ਸਕੇ ਕਿੱਦਾਂ ਦਾ ਆਪਣਾ ਇਹ ਫੈਬਰਿਕ ਨਿਕਲਦਾ, ਕਿੱਦਾਂ ਦੇ ਰਿਵਿਊ ਆਪਾਂ ਨੂੰ ਭੈਣਾਂ ਦਿੰਦੀਆਂ ਨੇ। ਇਹ ਸਕਰੀਨਸ਼ਾਟ ਮੈਂ ਕਈ ਵਾਰੀ ਵੀਡੀਓ 'ਚ ਬੋਲ ਚੁੱਕੀ ਹਾਂ। ਹਮੇਸ਼ਾ ਮੈਂ ਹਰ ਆਰਡਰਾਂ ਤੋਂ ਬਾਅਦ ਸਕਰੀਨਸ਼ਾਟ ਜਿਹੜੇ ਆਉਂਦੇ ਨੇ ਉਹਨਾਂ ਨੂੰ ਸੇਵ ਕਰਕੇ ਰੱਖੀਦਾ, ਪਰ ਟਾਈਮ ਨਹੀਂ ਮਿਲਦਾ ਜੀ ਲਾਉਣ ਦਾ, ਤੇ ਜਾਨੂੰ ਫਿਰ ਗੈਲਰੀ ਫੁੱਲ ਹੋ ਜਾਂਦੀ ਆ ਤਾਂ ਫਿਰ ਡਿਲੀਟ ਕਰਨੇ ਪੈ ਜਾਂਦੇ ਨੇ। ਸੋ ਕੋਸ਼ਿਸ਼ ਰਹੂਗੀ ਅੱਜ ਦੀ ਵੀਡੀਓ ਦੇ ਵਿੱਚ ਕਿ ਮੈਂ ਆਹ ਸਕਰੀਨਸ਼ਾਟ ਸਾਰੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਸੀਂ ਇਹਨਾਂ ਨੂੰ ਪੜ੍ਹ ਸਕਦੇ ਹੋ ਤੇ ਦੇਖ ਸਕਦੇ ਹੋ ਕਿੰਨਾ ਵਧੀਆ ਹਨਾ, ਬਹੁਤ ਸੋਹਣਾ ਭੈਣਾਂ ਪਿਆਰ ਦਿੰਦੇ ਹੋ ਤੁਸੀਂ ਇੰਨਾ ਜ਼ਿਆਦਾ, ਤੇ ਤਾਂ ਹੀ ਤੁਹਾਡੇ ਦਿਲਾਂ ਤੱਕ ਇੰਨੀ ਦੂਰ ਦੂਰ ਤੱਕ ਅਸੀਂ ਪਹੁੰਚ ਰਹੇ ਹਾਂ ਤੇ ਤੁਸੀਂ ਸਾਡੇ ਤੱਕ ਪਹੁੰਚ ਰਹੇ ਹੋ। ਤੇ ਬਸ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਸੂਟ ਲੈਂਦੇ ਰਹੋ ਤੇ ਇੰਨੇ ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਤੱਕ ਪਹੁੰਚਦੇ ਕਰਦੇ ਰਹੀਏ ਜੀ।
ਪ੍ਰਿੰਟ 'ਚ ਜਿਹੜਾ ਵੀ ਰੰਗ ਮਿਲਿਆ, ਦੁਬਾਰਾ ਅਸੀਂ ਚੱਕ ਚੁੱਕੇ ਆ ਤੇ ਹੁਣ ਜਿੰਨਾ ਭੈਣਾਂ ਤੱਕ ਇਹ ਪਹੁੰਚ ਜਾਣਗੇ, ਬਸ ਪਹੁੰਚ ਜਾਣਗੇ, ਜਾਣੀ ਕਿ ਲਾਸਟ ਪ੍ਰਿੰਟ ਨੇ। ਇਸ ਤੋਂ ਬਾਅਦ ਆਪਣੇ ਕੋਲ ਇਹਦਾ ਕੋਈ ਵੀ ਹੁਣ ਪ੍ਰਿੰਟ ਨਹੀਂ ਹੈਗਾ ਤੇ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਣਗੇ, ਨਾ ਹੀ ਆਪਾਂ ਹੁਣ ਦੁਬਾਰਾ ਇਹਨਾਂ ਦੀ ਵੀਡੀਓ ਮੈਂ ਲੈ ਕੇ ਆਉਣੀ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਪਲੀਜ਼ ਹੈ ਨਾ, ਹੁਣ ਤੁਸੀਂ ਆਪਣੇ ਆਰਡਰ ਕਨਫਰਮ ਕਰ ਲਿਓ ਤੇ ਜਿਨ੍ਹਾਂ ਨੂੰ ਚਾਹੀਦੇ ਨੇ ਜਸਟ ਉਹੀ ਸਕਰੀਨਸ਼ਾਟ ਦਿਓ। ਇਹ ਨਾ ਐਵੇਂ ਸਕਰੀਨਸ਼ਾਟ ਪਾ ਕੇ ਫਿਰ ਸਾਨੂੰ ਦੁਬਾਰਾ ਦੁਬਾਰਾ ਪੁੱਛਣਾ ਪੈਂਦਾ, ਹੋਰ ਭੈਣਾਂ ਲਈ ਵੀ ਵੇਟ ਕਰਨੀ ਪੈਂਦੀ ਆ ਵੀ ਹਾਂਜੀ ਉਹਨਾਂ ਨੂੰ ਹਾਂ ਕਹੀਏ ਕਿ ਨਾ ਕਹੀਏ, ਕਿਉਂਕਿ ਸਾਰਿਆਂ ਦੇ ਵਿੱਚ ਸਿੰਗਲ ਸਿੰਗਲ ਪੀਸ ਨੇ, ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਰਿਪੀਟ ਤੇ ਨਹੀਂ ਹੈਗਾ। ਸੋ ਪਲੀਜ਼ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਜਾਂਦੀ ਵਾਰ ਦੇ ਸੂਟ ਨੇ, ਸੋ ਜਿਨ੍ਹਾਂ ਨੇ ਵੀ ਲੈਣੇ ਨੇ ਫਟਾਫਟ ਲੈ ਕੇ ਸਕਰੀਨਸ਼ਾਟ ਕਰ ਸਕਦੇ ਹੋ। ਸਰਦੀਆਂ ਦਾ ਜਾਂਦਾ ਜਾਂਦਾ ਫੈਬਰਿਕ ਆ ਇਹ ਤੇ ਕੋਈ ਲੋ ਨਹੀਂ ਆਉਂਦਾ, ਕੋਈ ਬੁਰ ਨਹੀਂ ਆਉਂਦਾ। ਹਜੇ 2 ਮਹੀਨੇ ਆਰਾਮ ਦੇ ਨਾਲ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਆ, ਕੁੱਟ-ਕੁੱਟ ਕੱਪੜੇ ਨੂੰ ਹੰਢਾ ਲਓਗੇ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਊ। ਚਾਹੇ ਬੁਰਸ਼ ਨਾਲ ਵੀ ਧੋ ਲਿਓ ਤਾਂ ਵੀ ਇਹਨਾਂ ਤੇ ਕੋਈ ਲੋ ਨਹੀਂ, ਕੋਈ ਬੁਰ ਨਹੀਂ, ਪੂਰਾ ਵਧੀਆ ਤੇ ਸਾਰੇ ਬ੍ਰਾਂਡ ਦੇ ਨੇ, ਸਾਰੇ ਵਧੀਆ ਘਰਾਂ ਦਾ ਫੈਬਰਿਕ ਆ ਇਹ, ਬਹੁਤ ਸੋਹਣਾ। ਤੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ, ਸਾਰੇ ਤਰ੍ਹਾਂ ਦੇ ਪ੍ਰਿੰਟ ਮਿਲਣਗੇ। ਆ ਲਓ ਲਾਈਟ ਗ੍ਰੇ, ਜਿਹੜਾ ਵੀ ਪ੍ਰਿੰਟ ਚਾਹੀਦਾ ਫਟਾਫਟ ਲੈ ਲਓ ਆਰਡਰ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ ਲਾਈਟ ਡਾਰਕ ਜਿੱਦਾਂ ਦਾ ਵੀ ਕਲਰ ਮਿਲੂਗਾ ਤੁਹਾਨੂੰ ਉਦਾਂ ਦਾ ਕਲਰ ਹੀ ਮੈਂ ਸ਼ੋਅ ਕਰ ਰਹੀ ਹਾਂ। ਆ ਲਓ, ਲਓ ਜੀ, ਇਹ ਹੈਗਾ ਡਾਰਕ ਕਲਰ, ਸਕਿਨ ਦੇ ਨਾਲ ਡਾਰਕ ਦਾ ਕੰਬੀਨੇਸ਼ਨ। ਲਾਸਟ ਵੀਡੀਓ ਆ, ਜਿੰਨਾ ਭੈਣਾਂ ਨੇ ਬੈਨੀਫਿਟ ਲੈਣੇ ਨੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਪਲੀਜ਼ ਦੁਬਾਰਾ ਇਹਨਾਂ ਸੂਟਾਂ ਲਈ ਨਾ ਤਾਂ ਮੈਨੂੰ ਇਹ ਕਿਹੋ ਵੀ ਦੀਦੀ ਪਿਕਸ ਸੈਂਡ ਕਰ ਦਿਓ ਜਿਹੜੇ ਸਾਡੇ ਤੁਹਾਡੇ ਕੋਲ ਪ੍ਰਿੰਟ ਬਚੇ ਹੋਏ ਨੇ, ਨਾ ਕਿਹੋ ਕਿ ਚਲੋ ਇੱਕ ਵੀਡੀਓ ਹੀ ਲੈ ਆਓ ਹਨਾ ਜਿੰਨੇ ਕੁ ਪ੍ਰਿੰਟ ਹੈਗੇ ਨੇ। ਬਸ ਮੇਰੀ ਇਹ ਰਿਕੁਐਸਟ ਆ ਵੀ ਇਹ ਤੋਂ ਬਾਅਦ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਣਗੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਲਿਓ, ਜੋ ਵੀ ਪ੍ਰਿੰਟ ਸਾਡੇ ਕੋਲ ਹੋਣਗੇ ਅਵੇਲੇਬਲ ਉਹ ਤੁਹਾਨੂੰ ਮਿਲ ਜਾਣਗੇ ਜੀ। ਤੇ ਵੀਡੀਓ ਦੇ ਵਿੱਚੋਂ ਹੁਣ ਜਿਹੜੇ ਵੀ ਪ੍ਰਿੰਟ ਤੁਸੀਂ ਚੱਕਣੇ ਆ ਤਾਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ। ਆ ਲਓ ਪਿਸਤਾ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਆ ਲਾਈਟ ਸ਼ੇਡ ਦੇ ਵਿੱਚ। ਆ ਲਓ, ਇਹ ਪ੍ਰਿੰਟ ਵੀ ਬਹੁਤ ਚੱਲਿਆ ਜੀ, ਇੱਕ ਅੱਧਾ ਪੀਸ ਹੀ ਮਿਲਿਆ ਹੁਣ ਦੁਬਾਰਾ, ਇੱਕ ਅੱਧਾ ਪੀਸ ਹੀ ਆ ਇਹਦੇ ਵਿੱਚ ਹੁਣ ਆਪਣੇ ਕੋਲੇ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਓ। ਆ ਲਓ, ਆਹ ਪ੍ਰਿੰਟ ਦੇ ਚਾਰ ਹੀ ਕਲਰ ਹੈਗੇ ਨੇ। ਪਿਸਤਾ ਗ੍ਰੀਨ ਆਪਾਂ ਨੀਚੇ ਖੋਲਿਆ, ਇਹ ਹੈਗਾ ਲੈਮਨ ਸ਼ੇਡ, ਇਹਦੇ ਵਿੱਚ ਤੁਹਾਨੂੰ ਪੀਚ ਵੀ ਮਿਲ ਜੂਗਾ। ਆ ਲਓ ਪੀਚ ਜੀ ਟੋਨ ਤੇ ਵੀ ਮਿਲ ਜੂਗਾ। ਆ ਲਓ ਗ੍ਰੀਨੀ ਸ਼ੇਡ ਵੀ ਮਿਲ ਜੂਗਾ। ਸ਼ਾਇਦ ਆਪਾਂ ਨੀਚੇ ਪਤਾ ਨਹੀਂ ਗ੍ਰੀਨ ਖੋਲਿਆ, ਨੀਚੇ ਫਰੋਜ਼ੀ ਸ਼ੇਡ, ਬਲੂ ਵਾਲਾ ਫਰੋਜ਼ੀ ਗ੍ਰੇ ਸ਼ੇਡ ਖੋਲਿਆ, ਇਹ ਹੈਗਾ ਗ੍ਰੀਨ ਦੇ ਉੱਤੇ, ਪਿਸਤਾ ਗ੍ਰੀਨ ਕਲਰ ਦੇ ਉੱਪਰ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਮਿਲ ਰਿਹਾ ਫਟਾਫਟ ਲੈ ਲਓ ਤੇ ਆਰਡਰ ਕਰੀ ਚੱਲੋ। ਆ ਲਓ ਰੈੱਡ ਕਲਰ, ਇਹ ਵੀ ਬਹੁਤ ਪਿਆਰਾ ਬਹੁਤ ਸੋਹਣਾ ਸੂਟ ਆ, ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਹੁਣ ਇੱਕ ਕਲਰ ਬਲੈਕ ਵੀ ਮਿਲ ਜੂਗਾ।
ਹਲੋ ਜੀ, ਦੋ ਕਲਰ ਨੇ ਇਹਦੇ ਵਿੱਚ, ਇੱਕ ਬਲੈਕ, ਇੱਕ ਰੈੱਡ। ਦੋਨੇ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਵਿੰਟਰ ਦੀ ਕਲੈਕਸ਼ਨ ਆ, ਸਰਦੀਆਂ ਵਾਲੀ। ਤੇ ਜਿਹੜਾ ਵੀ ਸੂਟ ਪਸੰਦ ਆਉਂਦਾ, ਆ ਲਓ। ਸਭ ਤੋਂ ਟੌਪ ਦੇ ਹਿੱਟ ਦੇ ਡਿਜ਼ਾਈਨ ਨੇ ਆ ਵਾਲੇ, ਜਿਹੜੇ ਇੰਨੇ ਜ਼ਿਆਦਾ ਵੇਚੇ ਨੇ, ਇੰਨੀ ਜ਼ਿਆਦਾ ਸੇਲ ਕੀਤੀ ਆ। ਤੇ ਰਿਪੀਟ ਦੇ ਵਿੱਚ ਜਿੰਨੇ ਪੀਸ ਹੈਗੇ ਨੇ, ਓਨੇ ਦੁਬਾਰਾ ਤੁਹਾਨੂੰ ਦਿਖਾ ਰਹੀ ਆ। ਆ ਲਓ, ਕਲਰ ਸੇਮ ਰਹੂਗਾ, ਸਾਰਾ ਕੰਟਰਾਸਟ ਸੇਮ ਰਹੂਗਾ, ਜਸਟ ਫਲਾਵਰ ਦਾ ਫਰਕ ਆ। ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਲੈ ਸਕਦੇ ਹੋ। ਆ ਵੀ ਸੋਹਣਾ ਆ, ਆ ਵੀ ਸੋਹਣਾ ਵਾ। ਆ ਲਓ ਜੀ, ਨਿੱਕੀ ਬੂਟੀ ਦਾ ਗ੍ਰੀਨ ਕਲਰ। ਆ ਲਓ ਜੀ, ਇਹ ਵੀ ਪੀਸ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨਾਲ ਇਹਦੇ ਸੇਮ ਇੱਕ ਮਿਲੂਗਾ ਫਰੋਜ਼ੀ ਸ਼ੇਡ, ਇੱਕ ਮਿਲੂਗਾ ਜੀ ਕਾਫੀ ਸ਼ੇਡ, ਇੱਕ ਮਿਲੂਗਾ ਇਹ 'ਚ ਇਹ ਗ੍ਰੀਨ ਮੂੰਗੀਆ ਸ਼ੇਡ ਆ, ਜਿਹੜਾ ਆਹ ਵਾਲਾ ਸ਼ੇਡ ਆ ਜੀ, ਜਿਵੇਂ ਕਲਾਉਂਜੀ 'ਚ ਮੂੰਗੀਆ ਸ਼ੇਡ ਆ ਜਾਂਦਾ ਉਦਾਂ ਦਾ। ਇਹ ਫਰੋਜ਼ੀ ਮੋਰ ਪੰਖੀਆ ਸ਼ੇਡ ਆ, ਨਾਲ ਹੈਗਾ ਕਾਫੀ ਸ਼ੇਡ। ਜਿਹੜਾ ਸ਼ੇਡ ਵੀ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਲੈ ਸਕਦੇ ਹੋ। ਤੇ ਜਿਹੜੀਆਂ ਪਿਛਲੇ ਵੀਕ ਹਨਾ ਕੋਰੀਅਰ ਹੋਏ ਨੇ, ਥੋੜੇ ਜਿਹੇ ਡਿਲੇ ਸਾਡੇ ਕੰਨੀ ਹੋਏ ਨੇ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਸੀਗਾ, ਸ਼ਾਪ ਤੇ ਥੋੜੇ ਦਿਨ ਕਲੋਜ਼ ਵਾਂਗੂ ਹੀ ਰਹੀ ਆ। ਸੋ ਜਿਹੜੀਆਂ ਭੈਣਾਂ ਦੇ ਕੋਰੀਅਰ ਨਹੀਂ ਪਹੁੰਚੇ, ਬੇਫਿਕਰ ਰਹੋ, ਸਾਰੀਆਂ ਦੇ ਪਹੁੰਚਣਗੇ। ਕਈ ਵਾਰ ਇੱਕ ਦੋ ਦਿਨ ਸਾਡੇ ਕੋਲੋਂ ਹੀ ਡਿਸਪੈਚ ਹੋਣ ਦੇ ਵਿੱਚ ਲੇਟ ਹੋ ਜਾਂਦੇ ਨੇ। ਹਰੇਕ ਭੈਣ ਦੀ ਜਿਨ੍ਹਾਂ ਦੀ ਪੇਮੈਂਟ ਸਾਡੇ ਕੋਲ ਆਈ ਹੋਈ ਆ, ਤੁਸੀਂ ਬੇਫਿਕਰ ਰਿਹਾ ਕਰੋ। ਤੁਹਾਡੀ ਪੇਮੈਂਟ ਦੀ ਰਿਸਪੌਂਸਿਬਿਲਟੀ ਸਾਡੀ ਆ, ਤੁਹਾਡਾ ਸੂਟ ਘਰ ਤੱਕ ਪਹੁੰਚਾਉਣ ਦੀ ਰਿਸਪੌਂਸਿਬਿਲਟੀ ਸਾਡੀ ਆ। ਤੁਹਾਡੀ ਪੇਮੈਂਟ ਸਾਡੇ ਕੋਲ ਸੇਫ ਪਈ ਆ, ਜਿੰਨਾ ਚਿਰ ਤੁਹਾਡਾ ਸੂਟ ਤੁਹਾਡੇ ਤੱਕ ਨਹੀਂ ਪਹੁੰਚਦਾ ਜੀ। ਸੋ ਬੇਫਿਕਰ ਹੋ ਕੇ ਆਪਣਾ ਆਰਡਰ ਦਿਆ ਕਰੋ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਮਹਿੰਦੀਆ ਸ਼ੇਡ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਫਟਾਫਟ ਕਰ ਦਿਓ ਆਰਡਰ। ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ। ਲਾਈਟ ਫਰੋਜ਼ੀ ਸ਼ੇਡ ਮਿਲੂਗਾ, ਇੱਕ ਮਿਲੂਗੀ ਇਹ ਵਾਲੀ ਪ੍ਰਿੰਟਿੰਗ। ਇਹ ਮਿਕਸ ਮੈਚ ਜੀ ਆ। ਜਿਹੜੇ ਫੁੱਲ ਫਲਾਵਰਾਂ ਤੋਂ ਹਟ ਕੇ ਭੈਣਾਂ ਕੁਝ ਲੈਣਾ ਚਾਹੁੰਦੀਆਂ, ਉਹਨਾਂ ਲਈ ਇਹ ਵਾਲਾ ਪ੍ਰਿੰਟ ਬਹੁਤ ਹੀ ਸੋਹਣਾ। ਇਹ ਮੈਨੂੰ ਲੱਗਦਾ ਸਿੰਗਲ ਪੀਸ ਹੀ ਆ, ਇਹਦੇ ਵਿੱਚ ਦੋ ਕਲਰ ਅਵੇਲੇਬਲ ਹੋਣਗੇ, ਪੀਸ ਸਿੰਗਲ ਸਿੰਗਲ ਰਹਿਣਗੇ। ਇਹ ਹੈਗਾ ਪਰਪਲ ਟੋਨ ਜੀ, ਕਾਫੀ ਪਰਪਲ ਟੋਨ ਜੀ ਆ, ਬਹੁਤ ਸੋਹਣੀ। ਇੱਕ ਮਿਲੂਗਾ ਇਹਦੇ ਵਿੱਚ ਗ੍ਰੀਨ ਕਲਰ। ਦੋਨੇ ਕਲਰ ਇਹਦੇ ਵੀ ਬਹੁਤ ਸੋਹਣੇ ਆ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ, ਜਿਹੜਾ ਨੀਚੇ ਆਪਾਂ ਔਰੇਂਜ ਖੋਲਿਆ, ਉਹਦੇ ਵਿੱਚ ਮਸਟਰਡ ਤੇ ਗ੍ਰੀਨ ਦਾ ਕੰਬੀਨੇਸ਼ਨ ਵਾਲਾ ਪੀਸ ਵੀ ਮਿਲੂਗਾ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ।
ਇੱਕ ਮਿਲੂਗਾ ਜੀ ਤੁਹਾਨੂੰ ਬਲੈਕ ਜੈਪੁਰੀ ਪ੍ਰਿੰਟ, ਇਹ ਚ ਬਲੈਕ ਕਲਰ ਮਿਲੂਗਾ। ਜੇ ਹੋਰ ਕੋਈ ਪ੍ਰਿੰਟ ਹੋਇਆ ਤਾਂ ਆਪਾਂ ਨੂੰ ਉਹ ਵੀ ਪਤਾ ਲੱਗ ਜੂ। ਇੱਕ ਆ ਗ੍ਰੀਨ ਦੇ ਨਾਲ ਇਹ ਫੋਇਲ ਪ੍ਰਿੰਟ ਆ, ਇਹਦੇ ਵਿੱਚ ਵੀ ਜਿਵੇਂ ਆਹ ਵਾਲੇ ਜੇ ਗ੍ਰੇ ਕਲਰ ਵੀ ਹੈਗਾ। ਲੋ ਆਪਣੇ ਕੋਲ ਗ੍ਰੇ ਕਲਰ ਵੀ ਹੈਗਾ, ਜਿਹੜੀਆਂ ਭੈਣਾਂ ਨੂੰ ਗ੍ਰੇ ਚਾਹੀਦਾ ਗ੍ਰੇ ਲੈ ਸਕਦੇ ਹੋ। ਤੇ ਜਿੰਨਾ ਇਹ ਹੈਗਾ ਬਲੈਕ ਕਲਰ, ਜੇ ਇਹਦੇ ਵਿੱਚ ਕੋਈ ਹੋਰ ਪੀਸ ਵੀ ਹੋਇਆ ਤਾਂ ਉਹ ਵੀ ਤੁਹਾਨੂੰ ਮਿਲ ਜੂਗਾ ਜੀ। ਨਹੀਂ, ਦੋ ਹੀ ਪੀਸ ਨੇ ਆਪਣੇ ਕੋਲ ਇਹਦੇ ਵਿੱਚ ਵੀ, ਤੇ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਇਹ ਹੈਗਾ ਫੋਇਲ ਪ੍ਰਿੰਟ। ਜਿਹੜੀਆਂ ਭੈਣਾਂ ਫੋਇਲ ਜਾਂ ਹਨੇ ਪ੍ਰਿੰਟ, ਕਈ ਭੈਣਾਂ ਨੂੰ ਹੈਗਾ ਨਿੱਕੀ ਬੂਟੀ ਪਾਉਣ ਦੀ, ਕੋਈ ਫੋਇਲ ਪ੍ਰਿੰਟ ਲਾਈਕ ਕਰਦਾ, ਉਹਨਾਂ ਲਈ ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਇਹ ਬੋਟਲ ਗ੍ਰੀਨ ਕਲਰ ਦੇ ਉੱਪਰ ਆ। ਇੱਕ ਇਹਦੇ ਵਿੱਚ ਕਾਫੀ ਸ਼ੇਡ ਮਿਲੂਗਾ, ਕਾਫੀ ਤੇ ਔਰੇਂਜ ਦਾ ਕੰਟਰਾਸਟ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ ਜੀ, ਆ ਵੀ ਜਿਹੜਾ ਆਪਾਂ ਨੀਚੇ ਔਰੇਂਜ ਕਲਰ ਦੇ ਨਾਲ ਖੋਲਿਆ ਸੀਗਾ ਪ੍ਰਿੰਟ, ਉਹਦੇ ਵਿੱਚ ਮਸਟਰਡ ਸ਼ੇਡ ਵੀ ਮਿਲੂਗਾ, ਗ੍ਰੀਨ ਮਸਟਰਡ ਦਾ ਕੰਬੀਨੇਸ਼ਨ ਆ, ਇੱਕ ਪਰਪਲ ਤੇ ਪਿੰਕ ਦਾ ਕੰਬੀਨੇਸ਼ਨ ਆ, ਪਰਪਲ ਟੋਨ ਦੇ ਨਾਲ। ਇਹ ਵੀ ਬਹੁਤ ਸੋਹਣੇ ਪ੍ਰਿੰਟ ਨੇ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਉਹਦਾ ਪ੍ਰੋਪਰ ਸਕਰੀਨਸ਼ਾਟ ਲੈ ਕੇ ਕਲਰ ਨਾਲ ਮੈਂਸ਼ਨ ਕਰ ਦਿਓ ਵੀ ਆਹ ਵਾਲੇ ਕਲਰ ਦਾ ਸੂਟ ਸਾਨੂੰ ਚਾਹੀਦਾ ਵਾ, ਤਾਂ ਉਹੀ ਤੁਹਾਨੂੰ ਮਿਲ ਜੂਗਾ ਜੀ। ਆ ਲਓ, ਨਿੱਕੀ ਬੂਟੀ ਦੇ ਵਿੱਚ ਗ੍ਰੀਨ ਬਲੂ ਕਲਰ ਮਿਲ ਜੂਗਾ। ਤੇ ਇੱਕ ਮਿਲੂਗਾ ਜੀ, ਆ ਲਓ, ਇਹ ਵੀ ਗ੍ਰੀਨ ਕਲਰ ਆ, ਆ ਬਲੂ ਕਲਰ ਆ। ਇਹ ਦੋਨੇ ਨਿੱਕੀ ਬੂਟੀ ਦੇ ਪ੍ਰਿੰਟ ਰਹਿਣਗੇ। ਜਿੰਨਾ ਭੈਣਾਂ ਨੂੰ ਨਿੱਕੀ ਬੂਟੀ ਦਾ ਪ੍ਰਿੰਟ ਚਾਹੀਦਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਥੋੜੇ ਜਿਹੇ ਪ੍ਰਿੰਟ ਆ ਹੁਣ ਆਪਣੇ ਕੋਲ, 10 ਮਿੰਟ ਦੀ ਮਸਾਂ ਵੀਡੀਓ ਬਣਨੀ ਆ, ਇਸ ਲਈ ਮੈਂ ਕਹਿ ਰਹੀ ਹਾਂ ਵੀ ਜਿਹੜੀਆਂ ਭੈਣਾਂ ਨੂੰ ਵੀ ਜਿਹੜੇ ਵੀ ਪ੍ਰਿੰਟ ਸੂਟ ਚਾਹੀਦੇ ਨੇ ਉਹਨਾਂ ਲਈ ਆ ਜਿਨ੍ਹਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ। ਨਹੀਂ ਤਾਂ ਅੱਜ ਇਹ ਵੀਡੀਓ ਆਉਣੀ ਨਹੀਂ ਸੀਗੀ, ਕਿਉਂਕਿ ਆਲਰੇਡੀ ਹੋਰ ਸਟਾਕ ਬਹੁਤ ਆਪਣੇ ਕੋਲ ਆ ਚੁੱਕਿਆ ਜਿਨ੍ਹਾਂ ਦੀ ਆਪਾਂ ਵੀਡੀਓ ਲੈ ਕੇ ਆਉਣੀਆਂ ਨੇ। ਪਰ ਇਹ ਉਹਨਾਂ ਭੈਣਾਂ ਲਈ ਅੱਜ ਲਾਸਟ ਵੀਡੀਓ ਆ, ਤਾਂ ਕਹਿੰਦੀ ਆ ਵੀ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ ਹੁਣ ਫਟਾਫਟ ਲੈ ਲਓ, ਕਿਉਂਕਿ ਇੱਕ ਇੱਕ ਜਾਣੇ ਨੂੰ ਪਿਕਸ ਸੈਂਡ ਕਰਨੀਆਂ, ਕਿਉਂਕਿ ਸਾਡੇ ਫੋਨ ਦੀ ਗੈਲਰੀ 'ਚ ਹੀ ਨਹੀਂ ਇੰਨੀਆਂ ਪਿਕਸ ਹੁੰਦੀਆਂ ਵੀ ਆਪਾਂ ਇੱਕ ਇੱਕ ਜਾਣੇ ਨੂੰ ਪਿਕਸ ਸੈਂਡ ਕਰ ਸਕੀਏ। ਇਸ ਲਈ ਮੈਂ ਕਹਿੰਦੀ ਆ ਪਲੀਜ਼ ਪਿੱਕਾਂ ਤੇ ਨਾ ਜਾਇਆ ਕਰੋ ਵੀਡੀਓ 'ਚ, ਨਾਲ ਦੀ ਨਾਲ ਉਦੋਂ ਹੀ ਚੱਕ ਲਿਆ ਕਰੋ। ਆ ਲਓ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਲਓ ਜੀ, ਇੱਕ ਮਿਲੂਗਾ ਤੁਹਾਨੂੰ ਫਰੋਜ਼ੀ ਕਲਰ ਦੇ ਉੱਪਰ ਸਕਿਨ ਜਿਹਾ ਪ੍ਰਿੰਟ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ। ਨੈਕਸਟ ਹੈਗਾ ਜੀ ਬਲੈਕ ਕਲਰ। ਬਲੈਕ ਇਹ ਸੋਲੋ ਪੀਸ ਚੱਲ ਰਿਹਾ ਆਪਣੇ ਕੋਲੇ ਕਾਫੀ ਟਾਈਮ ਦਾ ਹੀ, ਤੇ ਇਹ ਹੁਣ ਫੇਰ ਇੱਕ ਪੀਸ ਸੋਲੋ ਆ ਬਲੈਕ ਦੇ ਵਿੱਚ ਸਕਿਨ ਕਲਰ ਦੇ ਫਲਾਵਰ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ।
ਜੀ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਹੈ ਇਹ, ਤੇ ਇਹ ਪ੍ਰਿੰਟਾਂ ਦੇ ਰਿਵਾਜ ਨਾ ਕਿਤੇ ਜਾਣੇ ਨੇ, ਨਾ ਹੀ ਮਤਲਬ ਕਿ ਇਹ ਕੱਪੜੇ ਨੇ ਜਾਣਾ। ਮੁੜ ਮੁੜ ਜਦੋਂ ਵੀ ਮੌਸਮ ਨੇ ਆਉਣਾ ਤਾਂ ਇਹੀ ਕੱਪੜਾ, ਇਹੀ ਪ੍ਰਿੰਟ ਦੁਬਾਰਾ ਤੋਂ ਆਉਣੇ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ, ਸੀਜ਼ਨ ਦੇ ਵਿੱਚ ਇਹੀ ਪ੍ਰਿੰਟ 600, 700, 8-800 ਤੱਕ ਵੀ ਸੇਲ ਹੁੰਦੇ ਨੇ। ਸੋ ਤੁਸੀਂ ਹੁਣ ਇਹਨਾਂ ਦੇ ਬੈਨੀਫਿਟ ਲੈ ਸਕਦੇ ਹੋ। 500 ਦਾ ਸਿੰਗਲ ਸੂਟ ਆ ਜੀ। ਚਾਰ ਸੂਟ ਜੇ ਤੁਸੀਂ ਮੰਗਾਉਂਦੇ ਹੋ ਤਾਂ ਕੋਰੀਅਰ ਵੀ ਫ੍ਰੀ ਹੋ ਜਾਊਗਾ। ਸੋ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਤਾਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।